ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਹਾਤੀ ਡੀਐਸਪੀ ਹਲਕਾ ਸਨੌਰ ਦੇ ਦਫ਼ਤਰ ਦੇ ਬਾਹਰ ਕਾਂਗਰਸ ਵਾਲਿਆਂ ਨੇ ਧਰਨਾ ਲਾਇਆ, ਜਿਸ 'ਚ ਜੋਗਿੰਦਰ ਕਾਕੜਾ, ਹੈਰੀਮਾਨ ਦਾ ਪੀਏ, ਇਹ ਗੱਲ ਆਖ ਰਿਹਾ ਕਿ ਪੰਜਾਬ ਵਿੱਚ ਕਾਨੂੰਨ ਕਾਨੂੰਨ ਵਿਵਸਥਾ ਦੀ ਜਿਹੜੀ ਹਾਲਤ ਬੜੀ ਪਤਲੀ ਹੋ ਗਈ ਹੈ ਤੇ ਖਾਸ ਕਰਕੇ ਹਲਕੇ ਸਨੌਰ ਦੀ ਵਿਰੋਧੀ ਧਿਰ ਦਾ ਉਹ ਆਗੂ ਹੈ। ਧਰਮਵੀਰ ਗਾਂਧੀ ਵੀ ਇੱਥੇ ਆ ਰਹੇ ਨੇ। ਗੱਲ ਵਾਕਈ ਸਹੀ ਹੈ ਕਾਕੜੇ ਦੀ ਵੀ ਹਲੀ ਆਮ ਆਦਮੀ ਪਾਰਟੀ ਵਾਲਿਆਂ ਨੇ ਕੋਈ ਥਾਣਿਆਂ ਦੇ ਬਾਹਰ ਦਫ਼ਤਰ ਆਪਣੇ ਅੱਡ ਨਹੀਂ ਖੋਲੇ, ਜਿੱਥੇ ਪਹਿਲਾਂ ਪੈਸੇ ਜਮ੍ਹਾਂ ਕਰਾਓ, ਪਰਚੀ ਕਟਾਓ ਤੇ ਫਿਰ ਐਸਐਚਓ ਨੂੰ ਮਿਲੋ। ਤੇ ਹੈਰੀਮਾਨ ਸਾਹਿਬ ਨੇ ਸਨੌਰ ਦੇ ਹਲਕੇ ਦੇ ਵਿੱਚ ਜਦੋਂ ਸਰਪੰਚੀ ਦੀਆਂ ਇਲੈਕਸ਼ਨਾਂ ਆਈਆਂ ਸੀ ਤੇ ਸ਼ਰੇਆਮ ਇਹ ਗੱਲ ਕਹੀ ਵੀ ਸਿਰ ਵੱਢ ਕੇ ਆ ਜਿਓ, ਮੈਂ ਬੈਠਾ। ਤੇ ਅੱਜ ਗੱਲਾਂ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਠੀਕ ਨਹੀਂ। ਕਾਕੜਾ ਸਾਹਿਬ, ਗੱਲ ਪਤਾ ਕੀ ਹੈ, ਤੂੰ ਹੈ ਭਰਾ ਸਾਡਾ, ਇੱਕ ਇਲਾਕੇ ਦੇ ਆਪਾਂ ਜੰਮਪਲ ਆਂ। ਸਾਨੂੰ ਬੜਾ ਦੁੱਖ ਹੁੰਦਾ ਵੀ ਇਹ ਜਿਹੜੀ ਸਰਕਾਰ ਬਣੀ ਹੈ ਨਾ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਇੱਕ ਗਲਤੀ ਜ਼ਰੂਰ ਕੀਤੀ ਹੋਈ ਹੈ ਕਿ ਜਿਹੜੀ ਲਿਹਾਜ਼ ਕਰ ਰਹੇ ਨੇ, ਕਰੋੜਾਂ ਰੁਪਇਆਂ ਦਾ ਥੱਲਾ ਉੱਤਾ ਹਲਕੇ ਸਨੌਰ 'ਚ ਹੋਇਆ ਸੀ ਤੇ ਲੋਕਾਂ ਨੂੰ ਆਸ ਸੀਗੀ ਕਿ ਇਹ ਸਰਕਾਰ ਜਿਹੜੀ ਹੈ ਵੀ ਇਹਨਾਂ ਦਾ ਕੋਈ ਨਾ ਕੋਈ ਹਿਸਾਬ ਕਿਤਾਬ ਲਾਣਗੇ, ਇਹਨਾਂ ਨੂੰ ਨੱਥ ਪਾਉਣਗੇ ਵੀ ਲਿਆਓ ਹਿਸਾਬ ਕਿਤਾਬ। ਤੇ ਤੁਹਾਨੂੰ ਮਿਲ ਗਿਆ ਮੌਕਾ ਢਾਈ ਤਿੰਨ ਸਾਲ, ਤੁਹਾਨੂੰ ਕਿਸੇ ਨੇ ਪੁੱਛਿਆ ਕੋਈ ਨਹੀਂ, ਤੇ ਤੂੰ ਸਾਡੇ ਬਾਰੇ, ਸਾਡੀ ਸਰਕਾਰ ਬਾਰੇ ਜਿਹੜਾ ਬੋਲ ਰਿਹਾ ਹੈ, ਇਹਦੇ ਵਿੱਚ ਸਾਨੂੰ ਹਾਸਾ ਹੀ ਆਉਂਦਾ। ਕਾਨੂੰਨ ਵਿਵਸਥਾ ਕਿਸੇ ਦੇਸ਼ ਦੇ ਹਿੱਸੇ ਵਿੱਚ ਵੀ ਨਹੀਂ ਹੈਗੀ ਠੀਕ, ਨਾ ਹਿਮਾਚਲ 'ਚ ਠੀਕ ਹੈ ਜਿੱਥੇ ਤੁਹਾਡੀ ਸਰਕਾਰ ਹੈ, ਇੱਥੇ ਜਿਹੜੀ ਮਰਜ਼ੀ ਸਰਕਾਰ ਹੈ, ਇਹ ਤਾਂ ਕੰਮ ਐਵੇਂ ਚੱਲਦੇ ਹੀ ਰਹਿਣੇ। ਲੜਾਈਆਂ ਨਹੀਂ ਬੰਦ ਹੋ ਸਕਦੀਆਂ, ਲੁੱਟਾਂ ਖੋਹਾਂ ਨਹੀਂ ਬੰਦ ਹੋ ਸਕਦੀਆਂ। ਇਹ ਤੇ ਜਿਨ੍ਹਾਂ ਨੇ ਸੱਤਰ ਸਾਲ ਦੇ ਵਿੱਚ ਚਾਲੀ ਸਾਲ ਰਾਜ ਕੀਤਾ, ਉਹਨਾਂ ਦੇ ਪੈਦਾ ਕੀਤੇ ਹੋਏ ਸਾਰੇ ਗੁਨਾਹ ਨੇ। ਜੇ ਉਸ ਟਾਈਮ ਹੀ ਲੋਕਾਂ ਨੂੰ ਸਹੀ ਜਗ੍ਹਾ ਤੇ ਸੈੱਟ ਕੀਤਾ ਹੁੰਦਾ ਤੇ ਲੋਕੀ ਰੋਟੀ ਖਾਂਦੇ ਹੁੰਦੇ ਤਾਂ ਕਾਹਨੂੰ ਲੁੱਟਾਂ ਖੋਹਾਂ ਕਰਦੇ। ਨਸ਼ੇ ਵੇਚਣ ਦੀ ਆਦਤ ਤੁਸੀਂ ਪਾਈ, ਸਾਰੇ ਕੰਮ ਤੁਹਾਡੇ ਰਾਹੀਂ ਹੋਏ ਨੇ ਪਹਿਲਾਂ, ਕਾਂਗਰਸ ਦੀ ਦੇਣ ਹੈ ਪੰਜਾਬ ਨੂੰ। ਤੇ ਤੁਹਾਨੂੰ ਇਹ ਗੱਲਾਂ ਮੂੰਹ ਚੋਂ ਤੁਹਾਡੇ ਚੰਗੀਆਂ ਨਹੀਂ ਲੱਗ ਰਹੀਆਂ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਠੀਕ ਨਹੀਂ। ਤੁਸੀਂ ਆਪਣੇ ਦਿਨ ਯਾਦ ਕਰੋ, ਪੰਜਾਬ ਦੇ ਲੋਕਾਂ ਨੂੰ ਪਤਾ ਕਿ ਹਲਕੇ ਸਨੌਰ 'ਚ ਕਿਸ ਤਰੀਕੇ ਨਾਲ ਲੁੱਟਪਾਟ ਤੁਸੀਂ ਕੀਤੀ ਤੇ ਤੁਹਾਡੀ ਕਿਸਮਤ ਚੰਗੀ ਕਿ ਤੁਹਾਡੇ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਜੇ ਐਵੇਂ ਛੇੜੋਗੇ ਤੇ ਮੈਂ ਤੁਹਾਨੂੰ ਦੱਸਦਾ, ਸਰਕਾਰਾਂ ਜਿਹੜੀਆਂ ਨੇ ਫਿਰ ਕੋਈ ਨਾ ਕੋਈ ਕਰ ਦਿੰਦੀਆਂ ਹੁੰਦੀਆਂ ਨੇ। ਤੇ ਧਿਆਨ ਦੇ ਨਾਲ ਮਾੜਾ ਜਿਹਾ ਬੋਲੋ।
ਆਪਣਾ ਸਾਰਾ ਹਿਸਾਬ ਕਿਤਾਬ ਵੇਖ ਲੈ, ਕਿਉਂਕਿ ਇਹ ਨਹੀਂ ਵੀ ਸਰਕਾਰ ਨੂੰ ਪਤਾ ਨਹੀਂ ਕਿ ਤੁਸੀਂ ਕੀ ਕੀ ਗੁਨਾਹ ਕੀਤੇ ਨੇ। ਯਾਰੀ ਦੋਸਤੀ ਕਰਕੇ ਤੈਨੂੰ ਸਲਾਹ ਦੇ ਰਿਹਾ ਵੀ ਕਾਨੂੰਨ ਵਿਵਸਥਾ ਸਾਰੀ ਠੀਕ ਹੈ। ਜੇ ਕੋਈ ਗੁਨਾਹ ਕਰੇਗਾ, ਅੱਜ ਨਹੀਂ ਤਾਂ ਕੱਲ੍ਹ ਫੜਿਆ ਜਾਏਗਾ। ਰੋਜ਼ ਮੁਜਰਮ ਫੜੇ ਜਾਂਦੇ ਨੇ। ਇਸ ਕਰਕੇ ਸਾਰੇ ਹਲਕੇ ਸਨੌਰ ਦੇ ਵਾਸੀਆਂ ਨੂੰ ਮੈਂ ਦਿਲ ਦੀਆਂ ਡੂੰਘਾਈਆਂ ਦੇ ਵਿੱਚੋਂ ਇਹ ਗੱਲ ਕਹਿਣੀ ਚਾਹੁੰਦਾ ਕਿ ਹੁਣ ਸਰਪੰਚੀ ਦੀ ਇਲੈਕਸ਼ਨ ਆ ਰਹੀ ਹੈ ਨਾ, ਤੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਤੇ ਪੈਰ ਇਹਨਾਂ ਦੇ ਹੈ ਕੋਈ ਨਹੀਂ। ਇਹ ਹੁਣ ਇਹ ਧਰਨਾ ਲਾ ਕੇ ਆਪਣੇ ਇਲਾਕੇ ਦੇ ਵਿੱਚ ਆਵਾਜ਼ ਪਹੁੰਚਾਉਣਾ ਚਾਹੁੰਦੇ ਨੇ ਕਿ ਹਲਕੇ ਸਨੌਰ ਦੇ ਵਿੱਚ ਹਾਲਾਤ ਬਹੁਤ ਮਾੜੇ ਨੇ। ਨਾ ਪੰਜਾਬ ਦੇ ਵਿੱਚ ਹਾਲਾਤ ਮਾੜੇ ਨੇ ਤੇ ਨਾ ਸਨੌਰ ਹਲਕੇ 'ਚ ਹਾਲਾਤ ਮਾੜੇ ਨੇ। ਜਿਹੜੇ ਆ ਚੋਰ ਉਚੱਕੇ ਜਿਹੇ ਨੇ ਛੋਟੇ ਮੋਟੇ, ਤੇ ਦੂਜੇ ਤੀਜੇ ਦਿਨ ਫੜੇ ਹੀ ਜਾਂਦੇ ਨੇ ਤੇ ਹੁਣ ਵੀ ਫੜੇ ਜਾਣਗੇ। ਤੇ ਬਾਕੀ ਜਿਹੜੇ ਵੱਡੇ ਡਾਕੇ ਮਾਰਨ ਵਾਲੇ ਬੰਦੇ ਹਾਲੇ ਤੱਕ ਨਹੀਂ ਫੜੇ ਗਏ, ਉਹਦਾ ਸਾਨੂੰ ਬੜਾ ਦੁੱਖ ਹੈ। ਅਸੀਂ ਚਾਹੁੰਦੇ ਹਾਂ ਸਰਕਾਰ ਨੂੰ ਵੀ ਥੋੜ੍ਹਾ ਬਹੁਤਾ ਸੈਂਪਲ ਵਿਖਾਓ। ਇਹਨਾਂ ਗੱਲਾਂ ਦੇ ਨਾਲ ਹਲਕੇ ਸਨੌਰ ਦੇ ਲੋਕਾਂ ਨੂੰ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ, ਜੋ ਕਿ ਬਹੁਤ ਜਲਦੀ ਹੀ ਇਲਾਕੇ ਦੇ ਵਿੱਚ ਆ ਰਹੀਆਂ ਚੋਣਾਂ ਦੇ ਸੰਬੰਧੀ ਸ਼ਾਨਦਾਰ ਵਿਅਕਤੀਆਂ ਨੂੰ ਸਾਹਮਣੇ ਮੈਦਾਨ ਵਿੱਚ ਲੈ ਕੇ ਆ ਰਹੇ ਨੇ ਤੇ ਸਾਰਿਆਂ ਨੂੰ ਜਿੱਤਣਾ ਵੀ ਹੈ ਤੇ ਇਲਾਕੇ ਦਾ ਵਿਕਾਸ ਫੇਰ ਚੱਲਦਾ ਜਦੋਂ ਦੂਜੀ ਸਰਕਾਰ ਚੱਲਦੀ ਹੈ ਪਿੰਡਾਂ ਦੇ ਪੱਧਰ ਤੋਂ। ਸਰਪੰਚਾਂ ਤੋਂ ਬਲਾਕ ਸੰਮਤੀ ਮੈਂਬਰਾਂ ਨੂੰ ਜਦੋਂ ਬਣਾ ਦਾਂਗੇ, ਸਰਕਾਰ ਦੇ ਕੰਮ ਉਦੋਂ ਸ਼ੁਰੂ ਹੋਣੇ ਨੇ। ਫਿਰ ਐਮਐਲਏ ਦੇ ਕੰਮ ਘਟ ਜਾਣਗੇ ਤੇ ਸਰਪੰਚਾਂ ਦੇ ਵੱਧ ਜਾਣਗੇ, ਉਦੋਂ ਹਿਸਾਬ ਕਿਤਾਬ ਹੋਏਗਾ। ਇਹਨਾਂ ਬੇਨਤੀਆਂ ਦੇ ਨਾਲ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।